ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਮੁਹਾਲੀ ਸ਼ਹਿਰ ਦੇ ਫੇਜ਼ 4 ਦੇ ਬਾਜ਼ਾਰ ਵਿੱਚ ਪੁੱਜੀ। ਕੋਲਾ ਤੇ ਖਾਣ ਮੰਤਰਾਲੇ 'ਚ ਜੁਆਇੰਟ ਸਕੱਤਰ ਅਤੇ ਮਾਲੀ ਸਲਾਹਕਾਰ ਨਿਰੂਪਮਾ ਕੋਟਰੂ ਨੇ ਇਸ ਯਾਤਰਾ ਦੌਰਾਨ ਲਗਾਏ ਗਏ ਵੱਖੋ ਵੱਖਰੇ ਸਟਾਲਾਂ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਹਾਜ਼ਰ ਲੋਕਾਂ ਨਾਲ ਜਾਣਕਾਰੀ ਸਾਂਝੀ ਕੀਤੀ। ਨਿਰੂਪਮਾ ਕੋਟਰੂ ਵਿਕਸਿਤ ਭਾਰਤ ਸੰਕਲਪ ਯਾਤਰਾ ਲਈ ਜ਼ਿਲ੍ਹਾ ਮੁਹਾਲੀ ਅਤੇ ਪਟਿਆਲਾ ਦੇ ਇੰਚਾਰਜ ਨੇ। ਜਾਗਰੂਕਤਾ ਵੈਨ ਵੱਲੋਂ LCD screen ਦੀ ਮਦਦ ਨਾਲ ਕੇਂਦਰੀ ਯੋਜਨਾਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਵੱਖ-ਵੱਖ ਵਿਭਾਗਾਂ ਵੱਲੋਂ ਲਗਾਏ ਗਏ ਸਟਾਲਾਂ ਦੌਰਾਨ ਹਾਜ਼ਰ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਦੌਰਾਨ ਯੋਗ ਪਾਤਰੀਆਂ ਦੇ ਆਯੁਸ਼ਮਾਨ ਕਾਰਡ ਵੀ ਬਣਾਏ ਗਏ। PGI Chandigarh ਤੋਂ ਆਈ ਮੈਡੀਕਲ ਟੀਮ ਨੇ ਲੋੜਵੰਦਾਂ ਦੀ ਜਾਂਚ ਕੀਤੀ ਅਤੇ ਮੁਫਤ ਸਲਾਹ ਤੇ ਦਵਾਈਆਂ ਵੀ ਭੇਂਟ ਕੀਤੀਆਂ। ਮੁੱਖ ਮਹਿਮਾਨ ਨਿਰੂਪਮਾ ਕੋਟਰੂ ਨੇ ਆਪ ਮੌਕੇ ਤੇ BP ਦੀ ਜਾਂਚ ਕਰਵਾਈ। ਇਸ ਮੌਕੇ ਹਾਜ਼ਰ ਲੋਕਾਂ ਦੇ ਸ਼ੂਗਰ, BP ਅਤੇ ਹੋਰ ਬਿਮਾਰੀਆਂ ਨਾਲ ਸੰਬੰਧਿਤ ਟੈਸਟ ਵੀ ਕੀਤੇ ਗਏ। ਮਗਰੋਂ ਕੇਂਦਰੀ ਜੁਆਇੰਟ ਸਕੱਤਰ ਨਿਰੂਪਮਾ ਕੋਟਰੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਸ਼ੁਰੂ ਕਰਕੇ ਸਮਾਜ ਲਈ ਬਹੁਤ ਹੀ ਸ਼ਲਾਘਾਯੋਗ ਸੇਵਾ ਕੀਤੀ ਹੈ। ਉਹਨਾਂ ਕਿਹਾ ਕਿ ਇਹ ਯਾਤਰਾ ਲੋੜਵੰਦਾਂ ਤੇ ਯੋਗ ਪਾਤਰੀਆਂ ਲਈ ਇੱਕ ਵਰਦਾਨ ਹੈ, ਕਿਉਂ ਜੋ ਕਿਸੇ ਕਾਰਨ ਜਿਹੜੇ ਲੋਕ ਕੇਂਦਰੀ ਯੋਜਨਾਵਾਂ ਦਾ ਲਾਭ ਲੈਣ ਤੋਂ ਵਾਂਝੇ ਰਹਿ ਗਏ ਸਨ, ਉਹਨਾਂ ਤੱਕ ਪਹੁੰਚ ਯਕੀਨੀ ਬਣਾ ਕੇ ਕੇਂਦਰੀ ਯੋਜਨਾਵਾਂ ਦੇ ਘੇਰੇ 'ਚ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ।
आप सब जानते हैं, विकसित भारत संकल्प यात्रा का उद्देश्य ये था, हमारे प्रधानमंत्री जी की एक सोच थी कि हर स्कीम हर घर तक, हर आखिरी इंसान तक पहुंचे और इसमें मुझे लगता है हम काफ़ी हद तक कामयाब हो चुके हैं। आज हम मोहाली में खड़े हैं फेज़ 6 में और कल हमारी बहुत अच्छी शुरुआत हो गई। हमने फेज़ 4 और 5 भी हम कवर कर रहे हैं।
ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਸਵੈ ਨਿਧੀ ਦੇ ਲਾਭਪਾਤਰੀ ਮੁਹੰਮਦ ਕੁਰੈਸ਼ ਆਲਮ ਨੇ ਬਿਨਾਂ ਕਿਸੇ ਗਰੰਟੀ ਤੋਂ 10,000 ਦਾ ਕਰਜ਼ਾ ਮਿਲਣ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਉਹ ਖਾਣ ਪੀਣ ਦੀ ਰੇਹੜੀ ਲਗਾਉਂਦਾ ਹੈ ਅਤੇ ਹੁਣ ਉਹ ਪਿਛਲਾ ਕਰਜ਼ਾ ਮੋੜ ਕੇ 20,000 ਰੁਪਏ ਦਾ ਕਰਜ਼ਾ ਲੈਣ ਦੇ ਯੋਗ ਹੈ।
स्वनिधि योजना जो है कि उसके तहत 10,000 रुपया हमें लोन मिला था, जिससे हम अपने रोजगार को आगे बढ़ाया। ये जो है कि बहुत अच्छा जो है कि इन्होंने ये योजना जो है कि प्रधानमंत्री जी ने चलाया, हम गरीबों के लिए बहुत ही अच्छी चीज़ है ये।
ਮੋਹਾਲੀ ਦੀ ਰਾਜ ਰਾਣੀ ਅਤੇ ਰਮਨ ਕੁਮਾਰ ਨੇ ਆਯੁਸ਼ਮਾਨ ਬੀਮਾ ਕਾਰਡ ਤਹਿਤ ਮਿਲੇ ਲਾਭ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਆਯੁਸ਼ਮਾਨ ਕਾਰਡ ਬਣਿਆ ਹੋਇਆ ਜੀ 5 ਲੱਖ ਦਾ, ਤੇ ਬਾਈ ਦੇ ਵੇ ਮੇਰੇ ਕੋਲ ਪੈਸੇ ਨਹੀਂ ਆ ਤਾਂ ਮੇਰਾ ਮੁਫਤ ਇਲਾਜ ਹੋ ਸਕਦਾ ਵਾ। ਮੇਰਾ ਮੋਦੀ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਆ ਮੋਦੀ ਜੀ ਨੇ। Thank you Modi ji.
Central government ਦਾ ਮੈਂ ਬਹੁਤ ਧੰਨਵਾਦ ਕਰਦਾ। ਆਯੁਸ਼ਮਾਨ ਕਾਰਡ ਬਣ ਰਿਹਾ ਹੈਗਾ, ਮੇਰਾ ਬਣ ਜਾਏਗਾ। ਜੋ ਵੀ ਸਰਕਾਰੀ ਕਾਰਡ ਤੇ ਫਾਇਦਾ ਹੋ ਸਕਦਾ, ਸਾਰੇ ਫਾਇਦੇ ਮੈਨੂੰ ਮਿਲ। 5 ਲੱਖ ਤੱਕ ਦਾ ਸਿਹਤ ਬੀਮਾ ਮਿਲੇਗਾ। ਸਰਕਾਰ ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ, ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ।